ਦੋਸਤੋ, ਹਰਜੀਤੇ ਬਹਿਰੂਪੀਏ ਰਸੂਲਪੁਰੀਏ ਦੀਆਂ ਹਰਕਤਾਂ ਦਿਨੋਂ ਦਿਨ ਹੀ ਬਹੁਤ ਮਾੜੀਆਂ ਤੇ ਵੱਧਦੀਆਂ ਜਾ ਰਹੀਆਂ। ਆਹ ਵੀਡੀਓ ਹੈ ਜੀ ਗੁਰੂ ਹਰਸਹਾਏ ਦੀ। ਉੱਥੇ ਕੋਈ ਵਿਆਹ ਸਮਾਗਮ ਕਰਵਾਏ ਗਏ ਸੀ, ਗਰੀਬ ਲੜਕੀਆਂ ਦੇ ਵਿਆਹ ਕਰਵਾਏ ਸੀ। ਉੱਥੇ ਆਇਆ ਸੀ ਧਰੇਂਦਰ ਸ਼ਾਸਤਰੀ, ਜਿਹੜਾ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦਾ ਹੈ। ਤੇ ਇਹਨੇ ਕੀ ਕੀਤਾ, ਰਸੂਲਪੁਰੀਏ ਨੇ ਸਾਰੇ ਸੰਗਤ ਦੇ ਫੋਨ ਬੰਦ ਕਰਵਾਏ, ਪਰ ਇੱਕ ਅੱਧਾ ਫੋਨ ਫਿਰ ਵੀ ਚੱਲਦਾ ਰਹਿ ਗਿਆ ਤੇ ਵੀਡੀਓ ਬਣ ਗਈ। ਕਰਤੂਤ ਕੀ ਕੀਤੀ ਜੀ, ਕੀਰਤਨ ਕਰ ਰਹੇ ਰਾਗੀ ਸਿੰਘ ਤੋਂ ਧਰੇਂਦਰ ਸ਼ਾਸਤਰੀ ਦੇ ਪੈਰੀਂ ਹੱਥ ਲਵਾਏ। ਕਿੱਡੀ ਗਿਰੀ ਹੋਈ ਹਰਕਤ ਹੈ। ਤੇ ਉਹੋ ਜਿਹਾ ਹੀ ਗ੍ਰੰਥ ਆਪਣਾ ਰਾਗੀ ਸਿੰਘ ਜਿਹੜਾ ਇਹਨਾਂ ਬਹਿਰੂਪੀਆਂ ਦੇ ਪੈਰਾਂ ਨੂੰ ਹੱਥ ਲਾ ਰਿਹਾ ਵਾ। ਇਹਨਾਂ ਚੀਜ਼ਾਂ ਦਾ ਸਖਤ ਤੋਂ ਸਖਤ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਵਾ। ਹੋ ਸਕਦਾ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵੀ ਹੋ ਸਕਦੀ ਹੈ, ਚਲੋ ਵਿੱਚ ਵੀਡੀਓ ਵਿੱਚ ਤਾਂ ਨਹੀਂ ਹੈਗੀ, ਹੋ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵੀ ਹੋਵੇ। ਤੇ ਉੱਥੇ ਇਹਨਾਂ ਨੂੰ ਮਹਾਂਪੁਰਸ਼ ਕਿਹਾ ਗਿਆ ਦੋਵਾਂ ਜਾਣਿਆਂ ਨੂੰ ਇਸੇ ਰਾਗੀ ਸਿੰਘ ਵੱਲੋਂ। ਰਾਗੀ ਸਿੰਘ ਨੂੰ ਵੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਇਹਨਾਂ ਦਾ ਸਪਸ਼ਟੀਕਰਨ ਲੈਣਾ ਚਾਹੀਦਾ ਤੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦਾ। ਇਹਦੇ ਬਹਿਰੂਪੀਏ ਦੀਆਂ, ਰਸੂਲਪੁਰੀਏ ਦੀਆਂ ਹਰਕਤਾਂ ਦਿਨੋਂ ਦਿਨ ਬਹੁਤ ਵੱਧਦੀਆਂ ਜਾ ਰਹੀਆਂ। ਸਿੱਖ ਵਿਰੋਧੀ ਹਰਕਤਾਂ ਦਿਨੋਂ ਦਿਨ ਵੱਧ ਤੋਂ ਵੱਧ ਕਰ ਰਿਹਾ ਵਾ ਇਹ ਬੰਦਾ।